ਦੇਖੋ ਬੜਾ ਗੰਭੀਰ ਮਸਲਾ ਹੈ ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਟਾਈਮਾਂ ਦੀ ਕੋਈ ਵੀ ਜਿਹੜਾ ਟਾਈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਪਾਖੜਾ ਜਿਹੜਾ ਜਿੱਥੇ ਪਾਖੜੇ ਆ ਪਿਛਲੇ ਸਾਲ ਇਹ 1568.48 ਫੀਟ ਸੀ। ਇਸ ਵਾਰ 1555। ਸੋ 11 ਫੁੱਟ ਤਾਂ ਇਹ ਘੱਟ ਹੈ। ਜੇ ਲਈਏ ਪੌਂਗ ਪਿਛਲੇ ਸਾਲ 1325.29 ਸੀ। ਇਸ ਵਾਰ 1293। ਯਾਨੀ ਕਿ 32 33 ਫੁੱਟ ਇਹ ਥੱਲੇ ਚੱਲ ਰਿਹਾ। ਪਿਛਲੇ ਸਾਲ ਨਾਲੋਂ ਸੇਮ ਡੇਟ ਇਦਾਂ ਹੀ ਜਿਹੜਾ ਰੰਜੀ ਸਾਗਰ ਉਹ ਮੀਟਰਾਂ ਚ ਹੈ ਪਿਛਲੇ ਸਾਲ 506.13 ਸੀ ਇਸ ਵਾਰ 502 ਹੈ ਮੀਟਰ ਮਤਲਬ ਟੋਟਲ ਮਤਲਬ ਸਾਡਾ ਲਗਭਗ ਪਿੰਨੇ ਟਾਈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਸਾਡਾ ਵੀ ਸੀਜ਼ਨ ਚੋਂ ਨੇੜੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣਾ ਚ ਭਾਜਪਾ ਸਰਕਾਰ ਹੈ ਰਾਜਸਥਾਨ ਚ ਭਾਜਪਾ ਸਰਕਾਰ ਹੈ ਉਪਰੋਂ ਇਹ ਬੀਬੀਐਮ ਵਿੱਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਜੋ ਤਾਨਾਸ਼ਾਹੀ ਕੀਤੀ ਹੈ ਬੀਬੀਐਮ ਵੀ ਰਾਜਸਥਾਨ ਤੇ ਹਰਿਆਣਾ ਚ ਕੋਈ ਬੀਜੇਪੀ ਦੀ ਗਵਰਨਮੈਂਟ ਹੈ ਇਕੱਠੇ ਨੇ ਆਪਸ ਚ ਵੋਟਾਂ ਪਾ ਲੀਆਂ ਕਹਿੰਦੇ ਜੀ ਚਲੋ ਮੈਜੋਰਟੀ ਚ ਫੈਸਲਾ ਹੋ ਗਿਆ ਪਾਣੀ ਦਿਓ ਜੀ ਹਰਿਆਣਾ ਨੂੰ ਕੀ ਗੱਲ ਜੀ ਬੀਬੀਐਮ ਵੀ ਤਕਰਦਰਾ ਜਾਂ ਇੱਥੇ 60% ਬੀਬੀਐਮ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹ ਤੇ ਪਾਣੀ ਪਾਣੀ ਹੈ ਕਿਵੇਂ ਲੈ ਜਾਣਗੇ ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ Rajasthan ਦੀਆਂ ਜਿਹੜੀਆਂ ਗਵਰਨਮੈਂਟਾਂ ਆ ਉਹ ਦੋਨੇ ਇਕੱਠੀਆਂ ਹੋ ਕੇ ਕਰਨਗੇ ਪੰਜਾਬ ਦਾ ਪਾਣੀ ਬੰਦ ਆਈ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਬੰਦਦੇ ਨੇ ਅੰਦੇ ਅਫਸਰ ਵੀ ਕ્યાં ਅਸੀਂ ਵਰ ਚੁੱਕੇ ਆਂ ਕਹਿੰਦੇ ਅਸੀਂ ਕਿ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਐਂ ਫालतੂ ਮੈਂ ਕਹਿੰਦੀ ਪਹਿਲਾਂ ਵਾਲੇ ਦਿਨ ਚਲੇ ਗਏ ਪਹਿਲਾਂ ਤੁਹਾਡੇ ਉਹਨਾਂ ਨਾਲ ਅਸੀਂ ਉੱਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ 'ਚ ਪਾਣੀਆਂ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇ ਦਿੰਦੇ ਸੀ ਪਾਣੀ 25% ਪਾਣੀ ਫालतੂ ਦੇਂਦੇ ਸੀ 25% ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਵਿੱਚ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਚਲਾ ਲੇ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗੇ ਅਸੀਂ ਆਪਣੇ ਲਈ ਮੈਂ ਤੁਹਾਨੂੰ 100000 ਰੁਪਿਆ ਦੇਤਾ ਵੀ ਸਾਲ ਬਾਅਦ ਮੋੜ ਮੈਂ ਤੁਸੀਂ ਉਹ 100000 ਰੁਪਿਆ ਜਿਹੜਾ ਉਹ 10 ਮਹੀਨੇ ਚ ਵਰਤ ਕੇ ਤੁਸੀਂ ਕਹਿੰਦੇ ਮੈਨੂੰ ਤਾਂ ਹੋਰ ਦੇ ਹੁਣ ਫੇਰ ਤਾਂ ਕਿਉਂ ਦਵੂ ਜੀ ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਆ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਮਨੀਰ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ ਤੀਜੇ ਇੱਕ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆ ਡੀਐਫ ਦਾ 6000 ਕਰੋੜ ਰੋਕੀ ਬੈਠਿਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣਾਂ ਨਹੀਂ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌੜ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਇਹ ਬਿਲਕੁਲ ਹਰਗिज ਬਰਦਾਸ਼ਤ ਨਹੀਂ ਹੋਊਗਾ ਔਰ ਅਸੀਂ ਨੱਕੇ ਵੜਨ ਵਾਲੇ ਆ ਸਾਨੂੰ ਪਾਣੀਾਂ ਦਾ ਮੁੱਲ ਪਤਾ ਹੈ ਪਹਿਲਾਂ ਉਹ ਮਹਿਲਾਂ ਵਾਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਤੇ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਗੜਾ ਨਹਿਰ 1.5 ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ ਸੋ ਉਹਨਾਂ ਨੇ ਤਾਂ ਸਿਆਪੇ ਨੇ ਉਹਨਾਂ ਦੇ ਤਾਂ ਕੰਡੇ ਵੀ ਜਿਓਏ ਨੇ ਸਵਿਚ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ ਸੀਐਮ ਸਭ ਐਸੇ ਕਉਂ ਬੋਲਤੇ ਹੈ ਮੈਂ ਅੰਗਰੇਜ਼ੀ ਬੋਲਾਂ ਫਿਰ ਉਹਨਾਂ ਅੰਗਰੇਜ਼ੀ ਵਾਲੇ ਦਪੱਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਿੰਦਾ ਹੱਥ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸੰਤਾ ਸੀਐਮ ਜੀਤਾ ਬੋਲਦਾ ਕਹਿਣਾ ਕਿ ਪਾਏ ਨੇ ਮੀਟਿੰਗ ਹੋਈ ਅਫਸਰ ਬਦਲ ਦਿੱਤੇ ਕਹੇ ਜਿਹੜੇ ਰਾਤੋ ਰਾਤ ਰਾਤੋ ਰਾਤ ਤੇ ਬੀਬੀਐਮਬੀ ਦਾ ਤੂੰ ਚੇਅਰਮੈਨ ਬਦਲਤਾ ਤੂੰ ਸੈਕਟਰੀ ਬਦਲਤੇ ਇਹਨਾਂ ਕਾ ਟੋੜ ਲਓਗੇ ਫਿਰ ਐਦਾਂ ਐਦਾਂ ਤੁਸੀਂ ਐ ਬਦਲ ਕੇ ਅਫਸਰ ਬਦਲ ਕੇ ਬੀਜੇਪੀ ਨੂੰ ਹਲਕਾ ਸਾਰੇ ਦੇਸ਼ ਚਾਤ ਪਈ ਹੋਈ ਹੈ ਨਾ ਐਦਾਂ ਬਦਲ ਬਦਲ ਕੇ ਇਹ ਤਾਂ ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੌਂਚਾ ਦਿੰਦੇ ਨੇ ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ ਕਰਾਂ ਸੌਂਚੋ ਇਹ ਆ ਤਾਂ ਨਹੀਂ ਚੱਲਣਗੇ ਪੰਜਾਬੀ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਕਹਿੰਦੇ ਪਾਣੀ ਲੈ ਕੇ ਜਾਣਾ ਵੀ ਕਿੰਨਾ ਕੰਮ ਨਹੀਂ ਜਣਾ ਡੈਡਲੌਕ ਖਤਮ ਕਿਵੇਂ ਹੋਗਾ ਸਾਤੋਂ ਪਾਣੀ ਕਿਵੇਂ ਲੈ ਜਾਣਗੇ ਜਿੱਥੋਂ ਐ ਕਿਵੇਂ ਲੈ ਜਣਗੇ ਪਾਣੀ ਸਾਤੋਂ ਤੇ ਕੱਲ ਨੂੰ ਉਹਨਾਂ ਨੇ ਫਿਰ ਸਾਤੋਂ ਚੋੜ ਨਹੀਂ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਹੈ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੋਲਾ ਵਾਸਤੇ ਖੇਤਾਂ ਵਾਸਤੇ ਵਰਤਦੇ ਹਾਂ ਐ ਕਿਵੇਂ ਲੈ ਜਾਣਗੇ ਪਾਣੀ ਜਿੱਥੋਂ ਅਜੀ ਅਸੀਂ ਬੈਠੇ ਇੱਥੇ बीपीएमडी ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ ਕੋਟਾ ਪੰਜਾਬ ਦਾ ਜਿਹੜਾ کٹਾਇਆ ਗਿਆ ਤੀਜੀ ਵਾਰੀ ਕੀ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿੰਨੇ ਬੁੜੇ ਸਟਰੋਂਗ ਲੜ ਰਹੇ ਆਂ ਜੀ ਪਹਿਲਾਂ ਐਸਵਾਈ ਵਾਲਾ ਲੜਿਆ ਐਸਵਾਈਐਲ ਦਾ ਮੁੱਦਾ ਹੁਣ ਉੱਠਿਆ ਬਾਲ ਸਾਹ ਬੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਮੇਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਹੈ ਨੀ ਆਪ ਕੜਾਈਆਂ ਦੇ ਨਹਿਰਾ ਨਾਲੇ ਆਪ ਸਰਬਿਆਂ ਦੇ ਇਜਾਜ਼ਤਾਂ ਦਿੱਤੀਆਂ ਨੇ ਤੇ ਹੁਣ ਬਾਅਦ ਸਾਥੋਂ ਕੁਰਬਾਨੀਆਂ ਮੰਗਦੇ ਆਂ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰਗਾਓਂ ਚ ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਜ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂੰਦ ਦਾ حساب ਪਿਆ ਜੀ ਕਿੰਨਾ ਪਾਣੀ ਕਿਹਨੂੰ ਜ਼ਿਆਦਾ ਕਿੱਥੇ ਜਾਂਦਾ ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ ਆ ਜੀ ਪਾਣੀ ਨੂੰ ਲੈ ਕੇ ਇਕੱਠੇ ਹੋਣ ਦੀ ਲੋੜ ਹੈ ਜੀ ਪੱਕਾ ਧਰਨਾ ਤੇ ਇੱਥੇ ਲਾਤਾ ਪਰ ਇਸ ਤੋਂ ਬਾਅਦ ਉਹ ਆਰਡਰ ਉੱਕਰੂੰਗੇ ਕੀ ਕਰੋਗੇ ਕਿਸ ਬਜਾਏ ਤੇ ਕਰੇਗਾ ਜਿਹੜਾ ਨੀਤੀ ਜਿੱਲੇ ਲਈ ਲੜਾਈ ਕੀ ਹੋ ਸਕਦੀ ਜੀ ਲੀਕ ਲਈ ਲੜਾਈ ਐ ਜੀ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਉਹ ਕਹਿੰਦੇ ਫਾਲਤੂ ਦਿਓ ਹਜੇ ਵੀ ਅਸੀਂ ਬਾਦੂ ਦੇ ਰਹੇ ਆਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਆਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨੈਪ ਸਿੰਘ ਸੈਣੀ ਨੂੰ ਉਹਨਾਂ ਦੀ ਆਬਾਦੀ ਮੁਤਾਬਕ ਉਹਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ ਐਸ ਵਕਤ 4700 ਜਾ ਰਹੇ ਆਂ ਦੇ ਰਹੇ ਆਂ ਪਰ ਵੀ ਚਲੋ ਹਰਿਆਣੇ ਦੇ ਲੋਕਾਂ ਨਾਲ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਹਦਾ ਇਤਰਾਜਨੀਤੀ ਕਰਦੇ ਨੇ ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ ਭਗਤ ਬਹੁਤ ਵੱਡੀ ਚੀਜ਼ ਹੈ। ਵਰਤ ਤੋਂ ਡਰੀਏ। ਠੀਕ ਹੈ ਨਾ? ਸੋ ਇਹ ਇਹ ਕਰਦੇ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੁੱਜਦਾ ਪੰਜਾਬ ਪੰਜਾਬ ਤੋਂ ਬਿਨਾਂ ਬੀਬੀ ਐਮ ਵੀ ਕਰੀ। ਇਹ ਸੈਨੂ ਦਾ ਅੱਜ ਦਾ ਬਿਆਨ ਹੈ। ਪੱਲਾ ਵੀ ਉਹਨਾਂ ਨੇ ਕਿਹਾ ਕਿ ਮੁਖਮਤ ਦੀ ਭਗਵਾਨ ਸਤਿਗੁਰੂ ਮੇਰੇ ਰਿਸ਼ਤੇਦਾਰ ਨੇ ਮਾਤਾ ਪੂਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਇੱਕ ਮਿੰਟ ਇੱਕ ਮਿੰਟ ਰਿਸ਼ਤੇਦਾਰੀ ਹੈ। ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ। ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾ ਮੰਗੀ ਜਾਂਦੇ ਤੂੰ। ਫਿਰ ਉਹਨੂੰ ਕਹ ਵੀ ਉਹ ਵੀ ਨਿਭਾ ਦਿਓ ਫਿਰ ਜੇ ਰਿਸ਼ਤੇਦਾਰੀ ਤਾਂ ਨਿਭਾਤਾ ਦਿਓ ਫਿਰ ਉਹ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰ ਉਹ ਨਹਿਰ ਮੰਗੀ ਜਾਂਦੇ ਆ ਜੀਮ ਸਾਹਿਬ ਜੀਿੰਦੂ ਬੰਦ ਗਈ ਆ ਬੀਬੀ ਐਫਐ ਦੀ ਹੁਣ 85 ਤੋਂ ਕਿਉਂ ਨਹੀਂ ਕੋਈ ਨਿਕਲ ਕੀ ਜੀਆ ਕਿ ਜਾਣਾ ਚਾਹੀਦਾ ਕਿਵੇਂ ਰੁਕ ਜਾ ਜਾਊਗਾ ਹੁਣ ਕਿਵੇਂ ਜਾਊਗਾ ਕਿਵੇਂ ਰੁਕ ਜਾਊਗਾ ਕਿ ਰੁਕਤ ਹੋਇਆ ਜੀ ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਾਨਾ ਦੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ ਐ ਕਿਵੇਂ ਕਰ ਦੇਣਾ ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ ਦਿਖਾਉਣ ਸਰ ਸਾਹਿਬ ਇੱਥੇ ਤਾਲਾ ਲਾ ਕੇ ਜੀ ਮੈਂ ਤਾਲਾ ਲਾ ਕੇ ਇੱਥੇ ਤੇ ਸਿਰ ਪੰਜਾਬ ਦੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਨੇ ਅਫਸਰ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਬਹੁਤ ਸਾਨੂੰ ਚੁਣ ਕੇ ਭੇਜਿਆ ਹੈ ਨਾ ਆਪਸਰ ਨੱਕਾ ਖੋਲਣਗੇ ਜੀ ਸਾਹਿਬ ਇਹ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰਦਣਗੇ ਆਪਸਰ ਬੀਬੀ ਐਮਬੀ ਕੋਈ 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 ਐਡਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿੰਨਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀਆਂ ਸੀ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ ਅੱਗੇ ਅਸੀਂ ਦੇ ਦਾਂਗੇ ਸਾਨੂੰ ਬਿੱਟੂ ਨੇ ਵੀ ਗੱਲ ਕਰੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜ ਨਾਲ ਨਹੀਂ ਰੱਖ ਪਾਏ ਪੰਜਾਬ ਦੀ ਤੀਨ ਚਾਜ ਨਾਲ ਪੱਖ ਨਹੀਂ ਰੱਖ ਪਾਈ ਇਹ ਸਿੱਧੇ ਤੋਂ ਕੋਣ ਕਹਿੰਦਾ ਰਵਨੀਤ ਬਿੱਟੂ ਰਾਜਸਥਾਨ ਦੇ ਵੀ ਕਿਹਾ ਜੀ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਸ ਸਮਝ ਉਹਦੇ ਉਹਦੇ ਯਕੀਨ ਨਹੀਂ ਹੈਗਾ ਮੈਨੂੰ ਰਾਜਸਥਾਨ ਤੋਂ ਪੱਕੀ ਜਵਾਬ ਦੇਊਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕਿਉਂ ਕੀ ਗੱਲਾਂ ਕਰਦੇ ਹੋਰ ਹੋਰ ਗੱਲ ਵਧੀਆ ਗੱਲ ਕਰ ਲੋ ਯਾਰ ਇਹ ਸਰ ਕਰੰਟ ਸਿਚੁਏਸ਼ਨ ਕੀ ਹੈ ਪਾਕੜਾ ਪਾਕੜਾ ਟੈਂਕ ਤੋਂ ਰਿਲੀਜ਼ ਹੋਇਆ ਜੀ ਪਾਣੀ ਕਰੰਟ ਸਿਚੁਏਸ਼ਨ ਕੀ ਹੈ ਕੋਈ ਪਾਕੜਾ ਟੈਂਕ ਤੋਂ ਕੋਈ ਸਰ ਰਿਲੀਜ਼ ਹੋ ਐਕਚੁਅਲੀ ਜੋ ਹੋਗਾ ਜਿਹੜਾ ਨਹੀਂ ਪਾਕੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਰੰਟ ਸਿਚੁਏਸ਼ਨ ਕੀ ਹੈ ਜੀ ਨਹੀਂ ਨਹੀਂ ਆ ਸਰ ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਜੇ ਪਾਣੀ ਦੇ ਨਾਲ ਇੱਕ ਇੱਕ ਪਿਛਲੇ ਲੰਬੇ عرصے ਤੋਂ ਆਪਣੀ ਸਰਕਾਰ ਦਾ ਹੋਣ ਆਈ ਹੈ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਕੋਟੇ ਦੀਆਂ ਭਰਤੀਆਂ ਬਿਲਕੁਲ ਨਹੀਂ ਹੋ ਰਹੀਆਂ ਬਿਲਕੁਲ ਬੰਦ ਹੈ ਇਸ ਵੇਲੇ ਹਾਲਾਤ ਇਹ ਹੈ ਕਿ BBMP ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ ਅਸੀਂ ਤਾਂ ਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ ਇਸੇ ਕਰਕੇ ਤਾਂ ਕਹਿੰਦੇ ਕਿ 60% ਦਾ ਸਾਡਾ ਹਿੱਸਾ ਉਹ ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਵਾਲਿਆਂ ਦੇ ਕੰਡੇ-ਬੀਜੇ ਹੋਏ ਨੇ ਅਸਲ ਵਿੱਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਕੀ ਪਤਾ ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਉਹ ਉਤਾ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਨਾਸਾ ਲੈ ਕੇ ਗਏ ਉਹਨੂੰ ਉਦੋਂ ਪਤਾ ਲੱਗਦਾ ਹੈ ਭਾਈ 2 ਮਿੰਟ 2 ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਆ ਇਹਨਾਂ ਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਨਾ ਇਸ ਜਿਹੜੀ ਗੱਲ ਕਰਦੇ ਆ ਪਾਣੀ ਪੁਲਾਇਆ ਸਾਰੀ ਹੈਗੇ ਕਨਈ ਦੇ ਵਾਰਸ ਹੈਗੇ ਪਾਪਾ ਕਨਈ ਹੈ ਭਾਈ ਕਨਈ ਹੈ ਜਿਹਦੇ ਵਾਰਸ ਆ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹੇ ਆ ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ ਤੁਹਾਨੂੰ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ ਚ ਕੱਸੀਆਂ ਚ ਪਾਣੀ ਛੱਡੋ ਜਿੱਥੇ ਜਿੱਥੇ ਪਹੁੰਚ ਗਿਆ ਪੰਜਾਬੀ ਪਾਣੀ ਦਾ ਲੈਵਲ ਘੱਟ ਹੈਗਾ ਰਜੀਤ ਸਾਹਿਬ ਦਾ ਟਾਈਮ ਦੀ ਵੀ ਗੱਲ ਕਰ ਰਹੇ ਆ ਪਗੜ ਵਾਲੇ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰੀ ਪਾਣੀ ਹਰ ਖਾਨੇ ਤੇ ਪਹੁੰਚਾਇਆ ਜਾਂਦਾ ਹੈ ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਦੀ ਨੂੰ ਅਸੀਂ ਆਪਣਾ ਤਾਂ ਵਰਤ ਲਾਂਗੇ ਜੀ ਪਰ ਆ ਜਿਹੜੇ ਧੱਕਾ ਮਾਰੇ ਨੇ ਜਿਹੜਾ ਹੱਕ ਹੀ ਨਹੀਂ ਮੰਨਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ ਜਾਂ BBMB ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜਦੋਂ ਤੱਕ ਸਰਕਾਰ ਅਲੋਅ ਨਹੀਂ ਕਰਦੀ BBMB ਨਹੀਂ ਕਰਦਾ ਮੁੱਖ ਮੰਤਰੀ ਸਾਹਿਬ ਆੜਾਏ ਪੰਜਾਬ ਨੂੰ ਭੁਗਤ ਅੱਛਾ ਗੱਲ ਸੁਣੋ ਹੜਾਂ ਦੀ ਗੱਲ ਕਰਦਾ ਹੜਾਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕੱਲ੍ਹ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਸੈਕਟਰੀ ਤੋਂ ਉਹਨਾਂ ਤੋਂ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ ਨਾ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਡੋ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮਿਲੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਕੁਝ ਪਾਣੀ ਹਰਿਆਣੇ ਦੇ ਥ्रू ਰਾਸਥਾਨ ਨੂੰ ਜਾਂਦਾ ਹੈ ਰਾਸਥਾਨ ਨੇ ਸਾਡੇ ਨਾਲ ਗੱਲ ਕੀਤੀ ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲ ਨੇ ਆਖੇ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਨੇ ਛੱਡ ਲਓ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗਲਤ ਕਰਦਾ ਪੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆ ਅੱਜ धरਜੋਤ ਬੈਠਾ ਇਹਦੇ ਇੱਥੋਂ ਐਮਐਲਏ ਆਨੰਗੜ ਦਾ ਨੰਦਪੁਰ ਸਾਹਿਬ ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ ਠੀਕ ਹੈ ਜੀ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਭਗੌਰ ਸਾਹਿਬ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜੰਡਾਲੀ ਪਿੰਡ ਹੈ ਖੰਨੇ ਕੋਲੇ ਜਲ ਕੋਲੇ ਉਹਨਾਂ ਦੇ ਖੇਤਾਂ 'ਤੇ ਵੀ ਨਹਿਰਾਂ ਜਾਂਦੀਆਂ ਨੇ ਉੱਥੇ ਮੁੱਕ ਗਈ ਹੈ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ 'ਤੇ ਵੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀ ਆ ਕੱਸੀਆਂ ਜਿਹੜੇ ਕੱਸੀਆਂ ਦਾ ਸੋਇਆਂ ਦਾ ਰਜਵਾਹਿਆਂ ਦਾ ਪਾਣੀ ਦੇ ਦੇ ਜਾਂ ਤਾਂ ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਦਿਲਦੇ ਲੇਕਿਨ ਹੁਣ ਜਿਹੜੀ ਸਪਲਾਈ ਚੋਣੀ ਘਟ ਕੇ ਨਹਿਰੀ ਪਾਣੀ ਦਿੱਤਾ ਜਿਹੜੇ ਪਾਣੀ ਪਹਿ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ ਜਿੰਨਾ ਉਹਨਾਂ ਦਾ ਬੰਦਲ ਨੂੰ ਦਿਨੇ ਆ ਜਦਾ ਇੱਕ ਉਹਨਾਂ ਨੂੰ ਦਿੱਤਾ ਨਹੀਂ ਉਹਨਾਂ ਨੇ 10 ਮਹੀਨੇ ਚ ਵਰਤ ਲਿਆ 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਮੇਰੇ ਕੋ ਇੱਥੇ ਖੜੇ ਕਿੰਨੇ ਕਿੰਨੇ ਪਰਸੈਂਟ ਵਰਤ ਰਹੇ ਜੀ ਉਹਨਾਂ ਨੇ ਆਪ ਹੈ ਆ ਮੇਰੇ ਕੋ ਡਾਕੂਮੈਂਟ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਅ ਹਰਿਆਣੇ ਦਾ 16 ਲੱਖ 16 ਲੱਖ 16 ਲੱਖ 16 ਲੱਖ 15105 ਇਹਨੂੰ ਮਿਲੀਅਨ ਏਕੜ ਫਿਰ ਕਹੋਗੇ ਸਰ ਕਿਉਂ ਸੈਕਿੰਡ 16000 16 ਲੱਖ 15105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਵਾਰ ਚੁੱਕੇ ਨੇ 1631000 ਜੀ 99 ਜਾਨੀ ਕਿ 15994 ਜਾਨੀ ਕਿ 16000 ਕਿਉ ਸਿੱਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਹਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣਾ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜਾਓ ਸਾਨੂੰ ਅਸੀਂ ਤਾਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ ਅਸੀਂ ਤਾਂ ਸਹੀ ਆ ਆਪਣੇ ਵੱਲੋਂ ਉਸੀਂ ਕਰ ਲਓ ਜਿਹੜਾ ਕੋਟਾ ਚ ਕਰਨਾ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਉਹ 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 ਬਾਤ ਕਰ ਲਾਂਗੇ ਉਹ ਕਰ ਲਾਂਗੇ ਯਾਰ ਸੁਨੀਲ ਯਾਰ ਸੁਨੀਲ ਜਾਖੜ ਕਹਿ ਰਹੇ ਕਿ ਕੁਮੰਤਰੀ ਸਰਸਤੇ ਡੰਗਵਰ ਕੇ ਹਲਾਤ ਬਣੇ ਹੋਏ ਹੈ ਅਜਿਹੇ ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਆਂ ਅੰਦਰ ਚਾ ਨੂੰ ਜਾ ਕੇ ਸੂਬੇ ਨੂੰ ਅਸਥਿਰ ਕਰ ਗਏ ਕਿਹੜੀ ਬਾਤ ਅੱਜਕੱਲੇ ਇਹ ਬਾਤ ਵੀ ਜੀ ਅੱਜਕੱਲੇ ਬਾਤ ਪੈਂਦੀ ਹੈ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ ਸਾਡੀ ਫੋਰਸ ਨੂੰ ਬਾਦਰਾਂ ਤੇ ਭੇਜਿਓ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ ਬਹੁਤ ਹੀ ਅਤੀ ਅਤੀ ਨਿੰਦਨਯੋਗ ਉਹਦੇ ਚ ਅਸੀਂ ਨਾਲ ਖੜਿਆ ਹਾਂ ਉਹਨੇ ਆਲ ਪਾਰਟੀ ਮੀਟਿੰਗ ਜਦੋਂ ਹੋਈ ਆ ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਵੋਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਧਰ ਨਾਲ ਕੀ ਸੰਬੰਧ ਹੈ ਜੀ ਮੰਦੇ ਸੋ ਇਹ ਦਿਨ ਕੀ ਅਸੀਂ ਸਪੋਰਟ ਕਰ ਰਹੇ ਆ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਪਾਕਿਸਤਾਨੀ ਸਪੋਰਟ ਕਰ ਰਹੇ ਆ ਭਗਵਾਨ ਤੁਮਾਰ ਮੈਂ ਕਦੋਂ ਕਰ ਰਿਹਾ ਜੀ ਆਹ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਤਰਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰੰਜੀਤ ਸਾਗਰ ਚ ਜਾਂ ਪੌਂਗ ਚ ਦੇ ਤਾਂ ਪਾਣੀ ਹਰਿਆਣੇ ਨੂੰ ਕਿਵੇਂ ਦਿਓਗੇ ਮੈਂ ਕਹਾਂ ਜੀ ਅਸਲ ਤੇ ਉਹ ਪੁਰਾਣੇ ਬਜ਼ਾਰਾਂ ਦੇ ਨੇ ਇਹ ਬਜ਼ੁਰਗ ਇਹਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਹੈ ਕਿਸੇ ਬੈਂਕ ਚ ਪੈਸੇ ਜਾ ਕੇ ਚੈਚ ਨਹੀਂ ਕਿੜਾ ਲੋ ਤੁਸੀਂ ਏ ਡੀ ਐਮ ਨਾਲ ਮੈਂ ਤੁਹਾਨੂੰ ਐ ਕਰੋ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਮਾ ਗਲਾ ਦਿਓ ਅਸੀਂ ਇੱਥੋਂ ਦੇ ਦੰਦ ਵੀ ਸਾਡੇ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੋਂ ਦੇ ਦਾਂਗੇ ਇਹ ਕਿਹੜੀ ਗੱਲ ਹੈ ਅੱਜ ਕੱਲ ਕੋਈ ਗ੍ਰੈਫਿਟੀ ਦਾ ਚੱਕਰਾ ਚੰਨ ਨੂੰ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਨੂੰ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ ਉਹਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨਹੀਂ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ ਸ਼ਾਇਦ ਅਸੀ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋਡ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਗਾ ਜਿਹੜਾ ਨਾ ਸਿੱਟੀ ਪੈਟ ਹੋ ਰਹੀ ਹੈ ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ ਉਸ ਨੂੰ ਕਿੱਦਾਂ ਦੇਖਿਆ ਜਾਵੇ ਅਸੀਂ ਕਦੋਂ ਜਾਣੀ ਇੱਥੇ ਸਾਡੇ ਨਾਲ ਕੋਈ ਮੰਗੇ ਨਹੀਂ ਮੈਂ ਤਾਂ ਵੈਸੇ ਚਲਾ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ ਆਇਸ ਪਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਕੇਂਦਰ ਨਾਲ ਮੰਗਾ ਨੇ ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ ਤੇ ਤੁਸੀਂ ਸਾਨੂੰ ਕੀ ਬਣਾਉਣ ਲਈ ਹਾਂਜੀ ਪਹਿਲਾਂ ਬ੍ਰਿਜ ਦਾ ਕੰਮ ਕਰ ਰਹੇ ਸੀ ਬ੍ਰਿਜ ਬ੍ਰਿਜ ਦੋ ਰਾਤ ਦੇ 2:00 ਵਜੇ ਤੱਕ ਟ੍ਰੈਨ ਨਹੀਂ ਬ੍ਰਿਜ ਤੋਂ ਕੁਝ ਲੰਘਦਾ ਤਾਂ ਨਹੀਂ ਜੀ 2:00 ਵਜੇ ਤੱਕ ਬੈਠ ਕੇ 8 ਘੰਟੇ ਰੁਕਾ ਘੈਂਦ ਨੇ ਮੋਰਚਾ ਚੱਲ ਰਿਹਾ ਉਹ ਕਹਿੰਦੇ ਨੇ ਉਹਨਾਂ ਦਾ ਕੀ ਹੈ ਕਿਉਂਕਿ ਉਹ ਕਿਸਾਨ ਜੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ ਜੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ ਕਰ ਲੂ ਗੱਲ ਭਾਈ ਅੱਜ ਨੰਗਲਾ ਲਾਉਣ ਦਾ ਮਕਸਦ ਪлюс ਤੁਸੀਂ ਕੀ ਨੰਗਲ ਆਉਣ ਦਾ ਮਕਸਦ ਨੱਕੇ ਤੇ ਗਿੜਾ ਮਾਰਨਾ ਹਾਂ ਕੋਈ ਚੋਰੀ ਨਾ ਹੋ ਜਾਵੇ ਅੱਪਾ ਨਹੀਂ ਜਾਂਦੇ ਖੇਤ ਨੱਕੇ ਤੇ ਗਿੜਾ ਮਾਰਨ ਠੀਕ ਹੈ ਵੀ ਕੋਈ ਖੱਡ-ਖੁੱਡ ਲੀਕ ਨਾ ਹੋ ਜਾਵੇ ਇਧਰ-ਉਧਰ ਹਾਂ ਸੀਐਮ ਸਰ ਖੇਤਾਂ ਦੇ ਨਾਲ ਬੀਪੀਐਮ ਵੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਨਾਲ ਸਥਿਤੀ ਬਣਦਾ ਵੀ ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਪੋਰਸ ਕੋਲ ਹੈ ਇਹੋ ਜਿਹੀ ਵੀ ਸਥਿਤੀ ਨਹੀਂ ਬਣ ਸਕਦੀ ਇੱਥੇ ਕਿ ਤੱਕੇ ਨਾਲ ਲੈ ਜਾ ਹਾਂ ਤੱਕਿਆਂ ਕੋਲ ਲੈ ਜਾ ਕਮਾਲ ਹੈ ਕੀ ਇੰਸਾ ਹੋ ਰਹੇ ਨੇ ਤੱਕ ਨਾ ਤੱਕ ਨਹੀਂ ਕਰ ਸਕਦੇ ਭਾਜਪਾ ਦੇ ਗਲਾਪ ਤੱਕ ਨਹੀਂ ਆਣਦੇ ਭਾਜਪਾ ਨੇ ਨਾ ਪੰਜਾਬ ਦੇ ਭਾਜਪਾ ਦੇ ਆ ਕੁ ਟੀਵੀ ਤੇ ਕਿਉਂ ਨਹੀਂ ਹੁੰਦੇ ਹਰਿਆਣੇ ਵਾਲੇ ਆ ਜਾਂਦੇ ਨੇ ਪੰਜਾਬ ਵਾਲੇ ਕਿਉਂ ਨਹੀਂ ਬੋਲਦੇ ਜਖੜ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਨੇ ਕੀ ਜਿਹੜਾ ਰਸਤੇ ਰੋਕ ਦਿੱਤੇ ਜਾਂ ਕੇ ਕਹਿੰਦੇ ਜਿਹੜਾ ਪੰਜਾਬ ਵੱਲੋਂ ਰਸਤੇ ਜਾਂਦੇ ਕਰਦੇ ਅਸੀਂ ਉਹ ਰੋਕ ਦਾਂ ਕੋਣ ਕਹਿੰਦੇ ਭਾਜ ਆਪਣੇ ਹਰਿਆਣਾ ਦੇ ਕੋਈ ਲੀਡਰ ਕਿੱਥੇ ਦੂ ਪਹਿਲਾਂ ਗੜੇ ਖੋਲੇ ਹੋਏ ਸੀ ਇਹ ਦੂ ਪਹਿਲਾਂ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤਖਨੌਰੀ ਠੀਕ ਹੈ ਨਾ ਸੋ ਇਹ ਧਮਕੀਆਂ ਦੇਣਾ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਨਾ ਤੁਸੀਂ ਵੀ ਜਾਰੀ ਰੱਖੋਗੇ ਜਿਹੜਾ ਪਾਣੀ ਪੀਂਦੇ ਦਿੱਤਾ ਜਾ ਉਹ ਤਾਂ ਭਾਈਕ ਨਹੀਂ ਹੈ ਜੀ ਦੇ ਵਾਰਸਾਂ ਜੀ ਇੰਨਾ ਕ ਤਾਂ ਹੋਣਾ ਐਸੀਆਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾ ਕ ਤਾਂ ਜੇ ਹੱਥ ਹੋਵੇ ਨਹੀਂ ਗੱਲ ਕੀਤੀ ਜਾਵੇ ਪੰਜਾਬ ਦੇ ਜਿਹੜੇ ਭਾਜਪਾ ਆ ਰਹੇ ਉਹ ਆਪਣੂੰ ਜੰਨੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ ਉਹਨਾਂ ਨੇ ਪਤਾ ਕੀ ਹੈ ਪਾਜ ਪਾਲਿਆਂ ਕੋਲੇ ਨਾ ਹੁਣ ਉਧਰ ਚੋ ਗਏ ਨਾ ਉਧਰ ਚੋ ਗਏ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਹੈ ਜਾਖੜ ਕੁਝ ਹੋਰ ਕਹੀ ਜਾਂਦਾ ਮਨਪ੍ਰੀਤ ਬਾਲ ਕੁਝ ਹੋਰ ਗਏ ਕੈਪਟਨ ਸਾਹਿਬ ਕਿੱਥੇ ਨੇ ਉਹ ਪਾਜ ਪਾਜ ਨੱਚ ਕਰਦਾ ਪਾਣੀਆਂ ਦੇ ਰਾਖੇ ਕਿੱਥੇ ਨੇ ਉਹ ਉਹ ਬੋਲਣ ਹੁਣ ਪਾਣੀਆਂ ਦੇ ਰਾਖੇ ਉਹ ਤਾਂ ਬੜੇ ਪਾਣੀਆਂ ਦਾ ਰਾਖਾ ਪਾਣੀਆਂ ਦਾ ਰਾਖਾ ਬੜੇ ਬੋਟਲ ਵਾਲੇ ਸੀਗੇ ਆਓ ਹੁਣ ਇੱਥੇ ਪਾਣੀ ਦੇ ਰਾਖਾ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖਾ ਨਹੀਂ ਕੀਤੀ ਜਾਂਦੀ ਪਾਣੀ ਦੇ ਰਾਖੀ ਕਰਨ ਵਾਦੇ ਸੀ ਪਾਣੀਆਂ ਦੇ ਰਾਖੀਆਂ ਕਰਨ ਕਰਦੇ ਆਏ ਆਂ ਅਸੀਂ ਖੇਤਾਂ ਚੋਂ ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਹੈ ਵਰਤਾਪ ਬਾਹਰ ਸਭੇ ਪੱਕਾ ਧਰਨਾ ਲਾ ਰਹੇ ਆ ਬੈਂਕ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਵਿੱਚ ਹਾਂ ਜੀ ਪੱਕਾ ਧਰਨਾ ਲਾ ਰਹੇ ਨੇ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਵੀ ਮਨ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਉਹ ਤਾਂ ਅਸੀਂ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਆ ਜਾਂ ਰੋਸ ਹੈ ਰਜਿਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਸਰਕਾਰ ਸਾਡੀ ਪਰ ਹਾਂ ਇਹ বিজেপি ਨੂੰ ਦੱਸ ਦਿੰਨੇ ਆ ਕਿ ਸਾਰ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਜੀ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹਾਂ ਕਦੇ ਕੋਈ ਕਦੇ ਕੁਛ ਕਦੇ ਕੁਛ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੀ ਰਹਿੰਦੇ ਆ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕ ਰਾਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ ਉਸ ਕਾਰਨ ਹੈ ਸਿੱਧਾ ਤਾਂ ਲੱਗਦਾ ਕਿ ਫੋਸ ਕਾਰਨ ਕਰ ਸਕਦਾ ਹੈ ਕਿਉਂਕਿ ਪੰਜਾਬ ਚ ਜਿੱਦ ਦੇ ਨਹੀਂ ਜੀ ਉਹ ਹਿੰਦੂਵਾਦ ਹੋਰ ਕਾਰਨ ਕੀ ਹੋ ਸਕਦਾ ਜੀ ਪੰਜਾਬ ਦੇ ਜਿੱਦ ਦੇ ਨਹੀਂ ਜਿੱਤਣ ਕਰੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜਾਖੜੋੜਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜੋੜੀ ਉੱਥੇ ਕਿਹੜੇ ਮੁੰਨਾ ਪਿੱਟੂ ਜਾਊਗਾ ਹੁਣ ਤੀਜੇ ਦਿਨ ਪੁੱਤ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਚੋਗੇ ਨੇ ਇਹ ਗਰਾਊਂਡ ਤੇ ਨਹੀਂ ਜਾ ਸਕਦੇ ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਕੋਈ ਇਹਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਵੀ ਹੈਗਾ ਘਰ ਮੁੱਦੇ ਚੋਪਾ ਜੀ ਕੋਈ ਗੱਲ ਬਤ ਨਹੀਂ ਦੰਗਾ ਲੋਕੀ ਜਾਨਦਾਰ ਜੀ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ ਮੈਂ ਹੁਣ ਕੀ ਕਰਾਂ ਉਹਨੂੰ ਦੇਣਾ ਚਾਹੀਦਾ ਬਿਆਨ ਦੱਸਣਾ ਜੀ ਮੈਂ ਮੰਗ ਕਰੂੰਗੀ ਉਹ ਚੋ ਸਕਦੀ ਹੈ ਇੱਕ ਦੋ ਦਿਨ ਸੇ ਫੈਸਲਾ ਕਰਕੇ ਹਲ ਪਾਰਟੀ ਮੀਟਿੰਗ ਲੈ ਜਾਈਏ ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਹਲ ਪਾਰਟੀ ਮੀਟਿੰਗ ਕਰਾਂ ਬਿੱਟੂ ਦਾ ਹੁਣੀ ਹੁਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣਾ ਚੁੰਨੇ ਜਾਂਦੇ ਆਂ ਵੈਰੀ ਗੁੱਡ ਬਹੁਤ ਅੱਛੇ ਆ ਕੇ ਆਜੋ ਅਜਾ ਧਰਤੀ ਤੇ ਮੁੜਿਓ ਆਓ ਭਾਈ ਆ ਜਾਣਗੇ ਸਾਰੇ ਆ ਜਾਣਗੇ ਸਾਹਿਬ ਸਾਹਿਬ ਤੁਹਾਡੇ ਧਰਤੀ ਤੇ ਹੋਣਾ ਪਊਗਾ ਇਹ ਪੰਜਾਬ ਨਾਲ ਵਫਾਦਾਰੀ ਦਿਖਾਉਣ ਦਾ ਟਾਈਮ ਹੈ ਜੇ ਵਫਾਦਾਰ ਜਿਹੜਾ ਰਹੂਗਾ ਠੀਕ ਹੈ ਜਿਹੜੇ ਗਦਾਰੀਆਂ ਕਰਨਗੇ ਲੋਕ ਉਹਨਾਂ ਨੂੰ ਹਿਸਾਬ ਲੈਣਾ ਹੈ